ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਆਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆਂ ਪਿੰਡ ਝਾੜੂ ਨੰਗਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵਪਾਰ ਦਾ ਕੰਮ ਕਰਦੇ ਆ ਭਾਜੀ ਹੁਣੀ, ਹਰ ਵੇਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਅੱਜ ਤਿੰਨ ਵਹਿੜਾਂ ਸੇਲ ਕਰਨੀਆਂ, ਤਿੰਨੇ ਸੂਈਆਂ ਸਵਾਈਆਂ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਵੈੜਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ, ਵਧੀਆ, ਕੀ ਹਾਲ ਜੀ?
ਵਧੀਆ ਜੀ, ਤੁਸੀਂ ਸੁਣਾਓ ਜੀ?
ਚਲੋ ਠੀਕ ਠਾਕ, ਕਿਰਪਾ ਮਾਲਕ ਦੀ।
ਠੀਕ ਹੈ ਜੀ।
ਹਾਂਜੀ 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 ਵੀਰ, ਵਪਾਰ ਦਾ ਕੰਮ ਹੈ ਜੀ।
ਤੇ ਵਪਾਰ ਦਾ ਕੰਮ ਆ ਭਾਜੀ ਆਪਣਾ? ਠੀਕ ਹੈ ਜੀ।
ਹਾਂਜੀ।
ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਪਿੰਡ ਝਾੜੂ ਨੰਗਲ,
ਜੀ।
ਤਹਿਸੀਲ ਆਪਣਾ ਬਾਬਾ ਬਕਾਲਾ ਸਾਹਿਬ ਆ ਤੇ ਜ਼ਿਲ੍ਹਾ ਅੰਮ੍ਰਿਤਸਰ ਆ।
ਜੀ। ਠੀਕ ਹੈ ਜੀ। ਨਾਮ ਕੀ ਹੈ ਜੀ?
ਹਾਂਜੀ ਹਾਂਜੀ। ਜਗਤਾਰ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਅਠਾਨਵੇਂ ਸੱਤ ਤਿਰਾਸੀ ਚੁਰੰਜਾ ਚਾਰ ਸਤਾਹਠ।
ਠੀਕ ਆ।
ਹਾਂਜੀ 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 ਉਹ ਤਿੰਨੇ ਸੂਈਆਂ ਜੀ।
ਤੇ ਤਿੰਨੇ ਸੂਈਆਂ ਸਵਾਈਆਂ ਵੈੜਾਂ ਹਨਾ? ਠੀਕ ਹੈ ਜੀ। ਤੇ ਸ਼ੁਰੂਆਤ ਇਹ ਤੋਂ ਹੀ ਕਰੀਏ, ਜਰਸੀ ਤੋਂ।
ਹਾਂਜੀ। ਇਹ ਤੋਂ ਪਹਿਲਾਂ ਸੰਜ ਕਰ ਕਰ ਲਈਏ।
ਕਾਲੀ ਜਰਸੀ ਆ।
ਹਾਂਜੀ ਹਾਂਜੀ ਜੀ।
ਠੀਕ ਹੈ ਜੀ। ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀਰ ਜੀ ਇਸ ਟਾਈਮ ਤੇਰਾਂ ਲੀਟਰ ਤਿਆਰ ਹੈਗਾ ਜੀ ਬੈਠ ਥੱਲੇ।
ਤੇਰਾਂ ਲੀਟਰ।
ਹਾਂਜੀ ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਜੀ?
ਸੂਆ ਪਹਿਲਾ ਹੈਗਾ।
ਅੱਛਾ, ਪਹਿਲਾ ਹੀ ਸੂਆ ਸੂਈ ਆ।
ਹਾਂਜੀ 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 ਪਹਿਲਾ ਸੂਆ ਵੱਛੀ ਦਾ ਜੀ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਦਿਨ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਅੱਛਾ, ਪੰਦਰਾਂ ਦਿਨ ਹੋ ਗਏ ਆ।
ਹਾਂਜੀ ਹਾਂਜੀ, ਪੰਦਰਾਂ ਸੋਲਾਂ ਦਿਨ ਸੂਈ ਨੂੰ ਹੋ ਗਿਆ ਜੀ।
ਤੇ ਬੱਚਾ ਕੀ ਆ ਜੀ ਮਗਰ?
ਬੱਚਾ ਮਗਰ ਵੱਛੀ ਆ ਜੀ। ਹਾਂਜੀ ਹਾਂਜੀ, ਵੱਛੀ ਆ।
ਵੱਛੀ ਮਗਰ ਆ। ਵੱਛੀ ਬੜੀ ਸੋਹਣੀ ਆ, ਵੇਖੋ ਜੀ ਵੱਛੀ, ਕਰੋ ਚੈੱਕ ਵੱਛੀ। ਤੇ ਬਾਕੀ ਥਣ ਵੇਖੋ ਜੀ ਕਿੱਡਾ ਸੋਹਣਾ ਕੁਆਲਿਟੀ ਵਾਲਾ ਲੱਗਾ, ਬਹੁਤ ਹੀ ਚੰਗੀ ਕੁਆਲਿਟੀ ਦਾ ਥਣ ਲੱਗਾ ਵਾ। ਦੁੱਧ ਤੇਰਾਂ ਲੀਟਰ।
ਹਾਂਜੀ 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 ਭਾਵੇਂ ਦੋ ਡੰਗ ਚੋਲ ਭਾਵੇਂ ਇਦਾਂ ਆਪਾਂ ਲੈ।
ਠੀਕ ਆ।
ਹਾਂਜੀ ਹਾਂਜੀ, ਉਹਨੇ ਮੰਗਾ ਲਏ, ਕੋਈ ਨਹੀਂ।
ਤੋਰੋ ਜੀ ਇਹਨੂੰ, ਖੋਲੋ ਜੀ। ਬਾਕੀ ਸੋਹਣੀ ਸੁਨੱਖੀ ਪੂਰੀ ਆ, ਸੂਈ ਤਾਜੀ ਆ ਜੀ। ਕਰੋ ਚੈੱਕ, ਮਗਰ ਵੱਛੀ, ਡਬਲ ਫਾਇਦਾ। ਜਰਸੀ ਆ ਜੀ ਬਲੈਕ। ਆ ਵੇਖੋ ਜੀ, ਦੁੱਧ ਵਾਲੀ ਆ ਪੂਰੀ। ਥਣ ਬੜੇ ਸੋਹਣੇ ਲੱਗੇ ਆ।
ਤੁਹਾਡਾ ਇਹ ਜੀ।
ਆਜੋ ਮੋੜ ਲਿਆਓ ਜੀ। ਦੁੱਧੋਂ ਵਾਜੂਗੀ ਭਾਈ ਥੋੜਾ ਬਹੁਤਾ?
ਹਾਂਜੀ ਵੀਰ ਜੀ, ਵਧੂਗੀ ਦੋ ਲੀਟਰ ਵਧੂ ਵਧੂ ਹੋਰ।
ਠੀਕ ਆ।
ਹਾਂਜੀ ਹਾਂਜੀ।
ਹੁਣ ਜਿਹੜਾ ਚਵਾ ਕੇ ਦੇਣਾ ਤੇਰਾਂ ਲੀਟਰ, ਰੱਸੀ ਪਾ ਕੇ ਚਵਾਈ ਕਰਦੇ?
ਚਵਾ ਤੇਰਾਂ ਲੀਟਰ ਤਿਆਰ ਦੁੱਧ ਤੁਹਾਨੂੰ ਪਿਆ ਜੀ। ਹਾਂਜੀ ਹਾਂਜੀ, ਮੰਗਾ ਪਾ ਕੇ ਜੀ।
ਠੀਕ ਹੈ ਜੀ।
ਹਾਂਜੀ, ਮੰਗਾ ਪਾ ਕੇ ਤਿਆਰ।
ਠੀਕ ਹੈ। ਤੇ ਮੁੱਲ ਕਿੰਨਾ ਕਰਨਾ ਜੀ?
ਹਾਂਜੀ। ਮੁੱਲ ਜੀ ਆਪਾਂ ਛੋਟੇ ਮੁੱਲ ਕਰਦੇ ਆਪਾਂ ਕਰਨੇ ਆ।
ਕਿੰਨਾ ਕੁ?
ਮੁੱਲ ਬਤਾਲੀ ਹਜ਼ਾਰ ਰੁਪਈਆ।
ਹਾਂਜੀ।
ਤੇ ਬਾਕੀ ਤੁਸੀਂ ਛੋੜ ਜਿੰਨੀ ਮਰਜ਼ੀ ਤੁਸੀਂ ਕਰੋ।
ਛੋੜ ਕਿੰਨੀ ਕਰ ਦੋਗੇ?
ਤੁਸੀਂ ਪਹਿਲੀ ਆਪਣੀ ਵੀਡੀਓ ਦੋ ਦੀ ਆਪਾਂ ਕਰਦਾ ਛੋੜ ਜੀ।
ਦੋ ਹਜ਼ਾਰ ਦੀ ਕਰ ਦੋਗੇ? ਚਾਲੀ ਚੋਂ ਚਾਲੀ ਚੋਂ ਵੀ ਹੋ ਜੂ ਅੰਦਰ।
ਹਾਂਜੀ ਹਾਂਜੀ ਕਰ ਦਾਂਗੇ। ਨਹੀਂ, ਚਾਲੀ ਧੱਕਾ ਯਾਰ ਨਾ ਕਰੋ ਯਾਰ, ਪਹਿਲੀ ਵੀਡੀਓ ਪੈਣ ਲੱਗੀ ਯਾਰ।
ਮੈਂ ਕੀ ਤਾਂ ਕਰ ਦੋ ਥੋੜਾ ਬਹੁਤਾ ਹੈ,
ਨਹੀਂ ਨਹੀਂ ਨਹੀਂ, ਚਾਲੀ ਹਜ਼ਾਰ ਕਰ ਦਾਂਗੇ ਹੋਰ।
ਇੱਕ ਘੱਟ ਚਾਲੀ ਦੀ।
ਹਾਂਜੀ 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 ਫੋਨ ਨਾਲੇ ਮਾਂ ਦਾ ਖੁੱਲਾ ਕਰਾਂਗੇ ਜੀ।
ਬਾਕੀ ਫੋਨ ਲਾ ਲੇ ਕੋਈ ਭੈਣ ਭਰਾ, ਮਾਣ ਤਾਣ ਹੋਊਗਾ। ਪਹਿਲੀ ਵੀਡੀਓ ਆ, ਇਹ ਆ ਵੀ ਮਾਣ ਵਧਾਇਓ, ਭਾਜੀ ਦਾ ਵੀ ਹੌਸਲਾ ਵਧਾਉਣਾ ਵਾ ਵੀਡੀਓ ਦੇ ਵਿੱਚ, ਤੇ ਫੋਨ ਜ਼ਰੂਰ ਲਾਇਓ।
ਹਾਂਜੀ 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 ਪਹਿਲੀ ਵੀਡੀਓ।
ਤੇ ਸੋਹਣੀਆਂ ਵਾ ਜਿੰਨੀਆਂ ਵੈੜਾਂ ਤਿੰਨੇ ਹੀ ਆ, ਤਿੰਨੇ ਸੋਹਣੀਆਂ। ਤਾਂ ਦੂਜੇ ਨੰਬਰ ਵਾਲੀ ਬਾਰੇ ਦਸੀਏ ਜੀ।
ਦੂਜੇ ਨੰਬਰ ਹੈ ਜੀ, ਮਹੀਨਾ ਸੂਆ ਹੈਗਾ ਬੱਚਾ ਮਹੀਨੇ ਦਾ ਹਾਂਜੀ ਹਾਂਜੀ ਮਹੀਨਾ।
ਅੱਛਾ, ਮਹੀਨਾ ਆ ਗਿਆ ਸੂਈ ਨੂੰ। ਤੇ ਦੁੱਧ ਕਿੰਨਾ ਜੀ?
ਦੁੱਧ ਇਹ ਥੱਲੇ ਮੌਕੇ ਦਾ ਇਸ ਟਾਈਮ ਦਾ ਨੌ ਨੌ ਦਸ ਕਿਲੋ ਤਿਆਰ ਆ।
ਅੱਛਾ, ਨੌ ਤੋਂ ਦਸ ਲੀਟਰ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਮਗਰ ਬੱਚਾ ਕੀ ਆ ਜੀ?
ਤੇ ਮਗਰ ਬੱਚਾ ਜੀ।
ਵੱਛਾ ਮਗਰ ਆ ਜੀ। ਆ ਵੇਖੋ, ਤੋਰੋ ਇਹਨੂੰ, ਖੋਲ ਲਓ ਜੀ।
ਹਾਂਜੀ, ਬੱਚਾ ਆ ਗਿਆ।
ਇੱਕ ਮਹੀਨਾ ਹੋ ਗਿਆ ਸੂਈ ਨੂੰ, ਮਗਰ ਵੱਛਾ ਇਹਦੇ, ਤੇ ਦਸ ਨੌ ਦਸ ਕਿਲੋ ਦੁੱਧ ਦੱਸਦੇ ਆ ਜੀ। ਬਾਕੀ ਪ੍ਰਿੰਟ ਪ੍ਰਿੰਟ ਸੋਹਣਾ ਵਾ, ਡੱਬ ਵੇਖੋ ਕਿੱਡਾ ਸੋਹਣਾ ਵੈੜ ਨੂੰ, ਫੇਸ ਕੁਆਲਿਟੀ ਚੈੱਕ ਕਰ ਲਓ। ਸੂਆ ਇਹਦਾ ਕਿੰਨਾ ਦੱਸਿਆ?
ਸੂਆ ਪਹਿਲਾ ਜੀ, ਥੱਲੇ ਚੱਡੇ ਨਿੱਗਰ ਆ ਥੱਲੇ
ਪਹਿਲਾ ਹੀ ਸੂਆ ਜੀ। ਲੇਵਾ ਚੈੱਕ ਕਰੋ ਜੀ, ਥਾਣ ਬੜੇ ਸੋਹਣੇ ਲੱਗੇ ਇਹਦੇ, ਕੁਆਲਿਟੀ ਵਾਲੀ ਆ। ਆਜੋ ਭਾਜੀ ਮੋੜ ਲਿਆਓ। ਫੇਸ ਕੁਆਲਿਟੀ ਵੀ ਚੰਗੀ ਸੋਹਣੀ ਆ, ਥਾਣ ਸੋਹਣੇ ਲੱਗੇ ਆ। ਦੁੱਧੋਂ ਭਾਜੀ ਵਾਜੂ ਥੋੜਾ ਬਹੁਤਾ?
ਵੀਰ। ਕਿਲੋ ਖੰਡ ਦਾ ਫਰਕ ਪਾ ਜੂਗੇ, ਐਵੇਂ ਤੁਹਾਨੂੰ ਚਾਰ ਕਿਲੋ ਕਰ ਜੂ, ਤਿੰਨ ਕਿਲੋ ਵਧਾ ਜੂ, ਪਰ ਉਹ ਨਹੀਂ।
ਠੀਕ ਆ। ਤੇ ਚਵਾਈ ਕਿੱਦਾਂ, ਰੱਸੀ ਪਾ ਕਰਦੇ ਤੁਸੀਂ?
ਹਾਂਜੀ, ਚਵਾਈ ਰੱਸੀ ਪਾ ਗਏ ਜੀ।
ਠੀਕ ਆ।
ਹਾਂਜੀ, ਅਗਲੇ ਥਾਂ ਨਾ ਆਪਾਂ ਧਾਰਾਂ ਅੱਠ ਦਸ ਧਾਰਾਂ ਆਪਣਾ ਟੈਟ ਆਉਂਦੀਆਂ ਤੇ ਮੁੜ ਕੇ ਭੋਲੀਆਂ ਹੋ ਜਾਂਦੀਆਂ ਦੋਵੇਂ।
ਅਗਲੇ ਅਗਲੇ ਥਾਣਾ ਦੋਵਾਂ ਚੋਂ।
ਹਾਂਜੀ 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 ਹਾਂ, ਮੁੱਲ ਚ ਪੈਂਤੀ ਹਜ਼ਾਰ ਰੁਪਈਆ ਦਾ ਕਰਾ ਲਓ,
ਠੀਕ ਹੈ ਜੀ। ਤੇ ਮੁੱਲ ਕਿੰਨਾ ਕਰਨਾ ਜੀ? ਛੋੜ ਦੋ ਹਜ਼ਾਰ ਦੀ ਕਰ ਦਈਏ ਚੋਂ ਵੀ।
ਕਰਾ ਲਓ।
ਬਾਕੀ ਫਿਕਸ ਜਿਹਾ ਦੱਸ ਦੋ, ਦੇਣੀ ਕਿੰਨੇ ਕੁ ਦੀ ਆ?
ਹਾਂਜੀ, ਬੱਤੀ ਹਜ਼ਾਰ ਦੇ ਦਾਂਗੇ। ਹਾਂ ਹਾਂ ਨਾ, ਬੱਤੀ ਹਜ਼ਾਰ ਮੌਕੇ ਮਾਂ ਦਾ ਖੁੱਲਾ ਕਰਾਂਗੇ ਜੀ ਭੈਣ ਭਰਾ ਦਾ।
ਬੱਤੀ ਹਜ਼ਾਰ ਜੀ। ਮੌਕੇ ਤੇ ਹੋ ਜੂ ਮਾਨਤਾਨ, ਜਿਹਨੂੰ ਪਸੰਦ ਹੋਵੇ ਫੋਨ ਲਾ ਲੇ, ਪਤਾ ਨਹੀਂ ਕਿੰਨੇ ਦੀ ਦੇ ਦੇਣ ਭਾਜੀ ਹੋਣੀ।
ਹਾਂਜੀ,
ਠੀਕ ਹੈ। ਮਗਰ ਆਹ ਵਛਾ ਜੇ ਵੇਖ ਲਓ, ਤੇ ਸੋਹਣੀ ਸੁਨੱਖੀ ਪੂਰੀ ਆ ਜੀ, ਸੋਹਣੀ ਵੱਲੋਂ ਨਹੀਂ ਕਮੀ ਕੋਈ ਵੀ ਥਣ। ਬਾਕੀ ਬਾਤ ਘਾਟ ਥਣਾ ਦੀ ਤਾਂ ਨਹੀਂ ਆਈ ਕੋਈ ਆ?
ਨਾ ਨਾ ਨਾ, ਬਿਲਕੁਲ ਬਰਾਬਰ ਧਾਰਾਂ ਜੀ, ਮਗਰ ਜੋੜੀ ਕਰ ਲਈ, ਦੋਵੇਂ ਥਾਂ ਬਰਾਬਰ ਆਉਂਦੇ ਆ।
ਠੀਕ ਹੈ ਜੀ। ਤੇ ਆਹ ਤੀਜੇ ਨੰਬਰ ਵਾਲੀ ਕਿੰਨੇ ਕੁ ਦਿਨਾਂ ਦਾ ਸੂਆ ਜੀ?
ਹਾਂਜੀ ਹਾਂਜੀ ਇਹ ਸੂਆ ਵੀਹ ਦਿਨ ਸੂਆ ਵੀਰ ਹੈਗਾ ਦਾ।
ਅੱਛਾ, ਵੀਹ ਦਿਨ ਹੋ ਗਏ ਸੂਈ ਨੂੰ।
ਹਾਂ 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 ਵੀਹ ਦਿਨ ਸੂਈ ਨੂੰ ਹੋ ਗਏ ਇਹਨੂੰ।
ਠੀਕ ਹੈ। ਤੇ
ਦੁੱਧ ਹੈ ਦੁੱਧ ਇਸ ਟਾਈਮ ਤੇ ਪੰਦਰਾਂ ਸੋਲਾਂ ਕਿਲੋ ਲੀਟਰ ਤਿਆਰ ਮੌਕੇ ਦਾ।
ਅੱਛਾ, ਤੇ ਬੱਚਾ ਵੱਛਾ ਮਗਰ?
ਹਾਂਜੀ ਹਾਂਜੀ, ਬੱਚਾ ਆ ਗਿਆ ਮਗਰ ਜੀ।
ਠੀਕ ਹੈ ਜੀ।
ਹਾਂਜੀ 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 ਹਾਂਜੀ
ਪੰਦਰਾਂ ਸੋਲਾਂ ਲੀਟਰ ਦੁੱਧ ਆ ਇਹਦੇ ਕੋਲ, ਜਰਸੀ ਆ ਇਹ। ਤੋਰੋ ਇਹਨੂੰ, ਖੋਲੋ ਜੀ, ਕਰੋ ਚੈੱਕ। ਜਰਸੀ ਵਹਿੜਿਆ, ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਜਿਹੜਾ ਇਹਦੇ ਕੋਲ ਹੈਗਾ। ਤੇ ਰੱਸੀ ਇਹਨੂੰ ਪਾਉਣੀ ਪੈਂਦੀ ਕਿ ਨਹੀਂ?
ਹਾਂਜੀ ਵੀਰ ਜੀ, ਹਾਂਜੀ ਹਾਂਜੀ
ਠੀਕ ਹੈ ਜੀ।
ਬਾਕੀ ਥਣ ਥੁਣ ਇਹਦਾ ਵੀ ਚੰਗਾ ਸੋਹਣਾ ਲੱਗਾ ਲੇਵੇ ਦੇ ਉੱਤੇ, ਨਾੜਾਂ ਨੂੜਾਂ ਚੰਗੀਆਂ। ਵੱਡੀ ਜਰਸੀ ਜਿਹਨੂੰ ਕਹਿ ਦਿੰਦੇ ਉਹ ਜਰਸੀ ਆ ਇਹ। ਕੱਦ ਪੂਰਾ ਵੱਡਾ, ਸੋਹਣੀ ਸੁਨੱਖੀ ਆ ਜੀ ਇਹ ਵੀ। ਥਣ ਚੰਗੇ ਸੋਹਣੇ ਲੱਗੇ ਮੁੱਠੀ ਦੀ ਚਵਾ ਵਾਲੇ। ਆ ਜਾਓ ਭਾਜੀ, ਮੋੜ ਲਿਆਓ। ਬੇਲ ਦੀ ਕਾਫੀ ਲੰਮੀ ਆ, ਥਣ ਵੀ ਸੋਹਣੇ ਤੇ ਨਾੜਾਂ ਵੇਖੋ ਕਿੱਡੀਆਂ ਮੋਟੀਆਂ ਮੋਟੀਆਂ ਲੱਗੀਆਂ ਲੇਵੇ ਦੇ ਤੇ। ਜਿਹੜਾ ਕੋਲ ਆਊਗਾ ਭੈਣ ਭਰਾ, ਸੋਹਣੀਆਂ ਜ਼ਰੂਰ ਲੱਗਣਗੀਆਂ ਉਹਨੂੰ। ਆ ਵੇਖੋ, ਕਰੋ ਚੈੱਕ, ਥਣ ਕਿੱਡਾ ਸੋਹਣਾ ਲੱਗਾ ਜੀ। ਥਣਾਂ ਦੀ ਕੋਈ ਬਾਤ ਘਾਟ ਨਹੀਂ ਹੈਗੀ ਜੀ?
ਨਾ ਜੀ, ਬਿਲਕੁਲ ਪਤਾ ਬਰਾਬਰ।
ਠੀਕ ਹੈ ਜੀ,
ਹਾਂਜੀ, ਜੋ ਜਿਹੜੇ ਮਗਰ ਤੇ ਮਗਰ ਜੋੜੀ ਜੋੜੀ ਆਉਂਦੀ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਈਆ।
ਛੋੜ ਕਿੰਨੀ ਕਰੋਗੇ?
ਛੋਟ ਕਰਾ ਲਓ ਤੁਸੀਂ ਭਿੰਦਰ ਸਾਹਿਬ।
ਦੋ ਹੀ ਕਰ ਦੋ ਵਿੱਚੋਂ ਵੀ ਕਿ
ਇਹ ਦੋ ਕਰਾ ਲਓ ਜੀ।
ਤੁਸੀਂ ਆਪਣੀ ਮਰਜ਼ੀ ਨਾਲ ਕਰ ਦੋ ਥੋੜੀ ਬਹੁਤੀ ਪਹਿਲੀ।
ਹਾਂਜੀ, ਕੋਈ ਹਜ਼ਾਰ ਹੋਰ ਕਰ ਦਾਂਗੇ, ਪੰਜਾਹ ਹਜ਼ਾਰ ਦੇਣਾ।
ਹਾਂਜੀ,
ਹਾਂ ਨਾ,
ਪੰਜਾਹ ਚੋਂ ਅੰਦਰ ਨਾ ਕਰ ਦੋ ਥੋੜੀ ਜਿਹੀ।
ਉਹ ਤੁਹਾਡੀ ਮਰਜ਼ੀ ਹੈ, ਧੱਕਾ ਹੁੰਦਾ ਹੀ ਹੈ।
ਮੈਂ ਕਹਿੰਦਾ ਕਰ ਦੋਗਾ,
ਕਿ ਹਜ਼ਾਰ ਕਰ ਦਿੰਦੇ ਹੋਰ।
ਦੋ ਕਰ ਦੋ ਅਠਤਾਲੀ ਦੀ।
ਸੰਤਾਲੀ ਹਜ਼ਾਰ ਦੇ, ਸੰਤਾਲੀ ਹਜ਼ਾਰ ਦੇ।
ਹਾਂਜੀ, ਸੰਤਾਲੀ ਹਜ਼ਾਰ ਦੀ।
ਹਾਂ ਨਾ, ਹਾਂਜੀ ਹਾਂਜੀ।
ਸੂਆ ਕਿੰਨਵਾਂ ਹੋਊਗਾ ਇਹਦਾ?
ਸੂਆ ਕੋ ਤੀਜਾ ਮਿਲ, ਚੌਥਾ ਮਿਲ ਲੇ।
ਮਰਜ਼ੀ ਆਪਣੀ ਕਰੇ, ਆਪਾਂ ਦੁੱਧ ਦੇ ਪੈਸੇ ਲੈਣੇ ਹਨਾ।
ਹਾਂਜੀ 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 ਹਾਂਜੀ, ਦੋ ਦੇ ਪਏ।
ਠੀਕ ਹੈ ਜੀ।
ਹਾਂਜੀ।
ਕਰਨੀ ਕੋਈ ਗੱਲਬਾਤ ਹੋਰ ਜੀ?
ਬਾਕੀ ਇਹ ਗੱਲ ਆ ਵੀ ਵੀਰ ਭਰਾ ਵੀਡੀਓ ਸ਼ੇਅਰ ਕਰਨ ਤੇ ਪਿਆਰ ਵੇਖਣ ਮਾਲ ਆਪਣਾ ਆਉਂਦੇ ਫਿਰ।
ਜੀ ਜੀ, ਠੀਕ ਹੈ ਜੀ।
ਹਾਂ ਬਸ ਆਉਂਦਾ।
ਹੌਸਲਾ ਵਧਾਉਣ ਕੇ ਪਹਿਲੀ ਵੀਡੀਓ ਆ ਹਨਾ।
ਹਾਂਜੀ ਹਾਂਜੀ ਹਾਂਜੀ, ਪਹਿਲੀ ਪਹਿਲੀ ਵੀਡੀਓ ਉਦਾਂ ਚੱਲ ਮਾਲ ਆਉਂਦਾ ਜਾਂਦਾ ਰਹਿੰਦਾ ਵਾ।
ਠੀਕ ਜੀ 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 ਜੀ, ਠੀਕ ਹੈ ਜੀ, ਠੀਕ ਹੈ, ਸਹੀ ਆ।
ਹਾਂਜੀ, ਆ ਪਹਿਲੀ ਵੀਡੀਓ ਪਾਉਣ ਲੱਗੇ ਨੇ।
ਲਾ ਲਿਓ ਫੋਨ ਭਾਈ ਨੂੰ।
ਹਾਂਜੀ ਹਾਂਜੀ।
ਤੇ ਤਿੰਨੇ ਵੈੜਾਂ ਸੋਹਣੀਆਂ ਸੁਨੱਖੀਆਂ ਵਾ, ਤੇ ਆ ਕੇ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ।